ਲੋ ਵੀ ਮਿੱਤਰੋ, ਇੱਧਰ ਰਹਿ ਗਿਆ ਜੀ ਨੌਸ਼ਹਿਰਾ ਢਾਲਾ ਸਾਰਾ ਪਿੰਡ, ਤੇ ਇੱਧਰ ਰਹਿ ਜੀ ਬਾਰਡਰ। ਡਰਦੇ ਡਰਦੇ ਤੁਹਾਨੂੰ ਵਿਖਾਉਣੇ ਪਾਕਿਸਤਾਨ ਦਾ। ਹਾਂਜੀ, ਆਹ ਦੇਖੋ।
ਡਰ ਲੱਗਦਾ ਮਿੱਤਰੋ, ਆਪਾਂ ਹੀ ਤਾਰਬੰਦੀ ਕੀਤੀ ਆ।
ਉਹਨਾਂ ਨੂੰ ਡਰ ਕੋਈ ਨਹੀਂ।
ਉਹਨਾਂ ਨੂੰ ਕੋਈ ਡਰ ਨਹੀਂ।
ਹਾਂ, ਆਹ ਵੇਖੋ ਜੀ, ਉਹ ਸਾਹਮਣੇ BSF post ਲੱਗੀ। ਤੇ ਇੱਥੇ ਪਿੰਡ ਕਿਹੜਾ ਪਿੰਡ ਆਪਣਾ? ਉਹ
ਹਾਂਜੀ, ਇਹ ਸਾਹਮਣੇ ਵੀਰ ਜੀ ਪਿੰਡ ਪਢਾਣਾ।
ਉਹ ਰਿਹਾ ਪਿੰਡ ਨਾ। ਉਹ ਰਿਹਾ ਮਿੱਤਰੋ ਪਿੰਡ ਪਢਾਣਾ।
ਟੈਂਕੀ ਵਾਲਾ ਉਹ ਪਿੰਡ ਪਢਾਣਾ ਜੀ।
ਉਹ ਪਾਣੀ ਦੀ ਟੈਂਕੀ ਦਿਸੀ ਜਾਂਦੀ, ਇਹ ਆਹ ਰਹੀ। ਅੱਛਾ, ਆਹ ਜਿਹੜੀ ਪਏ ਤੋਂ ਆਹ ਜਿਹੜਾ ਪਈ ਆ।
ਹਾਂਜੀ, ਇਹ ਪਏ ਦੋ ਪਏ ਆ, ਇੱਕ ਆਪਣਾ ਵਾ, ਇੱਕ ਪਾਕਿਸਤਾਨ ਵਾਲੇ
ਇਹ ਪਾਕਿਸਤਾਨ ਦਾ, ਠੀਕ ਆ।
ਉਹ ਪਰਲਾ ਪਾਸਾ ਉਹ ਪਾਕਿਸਤਾਨ ਦਾ ਹੀ?
ਨਹੀਂ, ਨਹੀਂ, ਇਹ
ਇਹ ਪਏ ਤੋਂ ਜਿਹੜੀ ਉਰਾਂ ਇਹ ਇੰਡੀਆ ਤੇ ਪਏ ਤੋਂ ਪਰਾਂ ਪਰਾਂ ਜਿਹੜੀ ਆ ਉਹ ਪਾਕਿਸਤਾਨ ਦੀ ਆ।
ਚਿੱਟੇ ਪਿੱਲਰ ਨਹੀਂ ਆ ਉਹ ਵਾਈਟ?
ਹਾਂ, ਹਾਂ।
ਉਹ ਤੋਂ ਜਿਹੜੀ ਅੰਦਰ ਬਾਹਰ ਆ, ਇਹ ਆਪਣੀ ਸਾਈਡ ਆ।
ਇਹ ਆਪਣੀ ਸਾਈਡ ਆ।
ਪਰਲਾ ਵਾ, ਉਹ ਉਹਨਾਂ ਦਾ ਪਏ ਆ।
ਠੀਕ ਆ, ਠੀਕ ਆ, ਠੀਕ ਆ।
ਉਹ ਪਰਾਂ ਹੁਣ ਜ਼ਮੀਨ ਸਾਰੀ ਉਧਰ ਉਹਨਾਂ ਦੀ ਅੱਗੇ।
ਅੱਛਾ, ਉਹਨਾਂ ਦੀ ਆ ਗਈ।
ਹਾਂਜੀ।
ਸੇਮ ਹੀ ਹੈ ਨਾ, ਇੱਕ ਤਾਰਬੰਦੀ ਆ, ਬਾਕੀ ਤੇ ਕੋਈ ਸਿਆਣ ਹੀ ਨਹੀਂ।
ਹਾਂਜੀ, ਉੱਥੋਂ ਤੱਕ ਆ ਕੇ ਕਰ ਸਕਦੇ ਆ।
ਹਾਂ।
ਸਮਝ ਗਏ? ਉੱਥੋਂ ਫੇਰ ਬਾਹਰ ਨੂੰ ਉਧਰੋਂ ਕਈ ਆਪਣਾ ਏਰੀਆ ਉਹਨਾਂ ਦੇ ਨਾਲ ਪਿੰਡ ਨਾਲ ਹੀ ਜਾ ਲੱਗਾ।
ਠੀਕ ਆ, ਉੱਥੇ ਲੱਗਿਆ ਪਿੰਡ ਦੇ ਨਾਲ ਵੀ ਏਰੀਆ।
ਹਾਂ।